ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming channel ਤੇ ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਇੱਕ ਤੁਹਾਡੇ ਲਈ ਅਪਡੇਟ ਆ ਕਿ ਕੱਲ੍ਹ ਜਿਹੜਾ ਮੰਡੀ ਦੇ ਵਿੱਚ ਝੋਨਾ ਬਾਸਮਤੀ ਕੋਈ ਵੀ ਨਹੀਂ ਵਿਕੇਗਾ। ਕੱਲ੍ਹ ਮੰਡੀਆਂ ਦੇ ਵਿੱਚ ਜਿਹੜੀ ਹੜਤਾਲ ਹੋਣ ਜਾ ਰਹੀ ਆ, ਜਿਹੜੀ ਹੁਣ ਨਵੀਂ ਅਪਡੇਟ ਮਿਲੀ ਆ ਕਿ ਕੱਲ੍ਹ ਨੂੰ ਮੰਡੀਆਂ ਦੇ ਵਿੱਚ ਹੜਤਾਲ ਰਹੇਗੀ। ਇਹ ਹੜਤਾਲ ਕਿਉਂ ਰਹੇਗੀ? ਇਹ ਕਿਉਂਕਿ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਜਿੱਦਾਂ ਪੰਦਰਾਂ ਸੌ ਨੌ ਲਾ ਲਓ, ਉਸ ਝੋਨੇ ਦਾ ਰੇਟ ਜਿਹੜਾ ਬਿਲਕੁਲ ਜਿਹੜਾ ਥੱਲੇ ਨੂੰ ਜਾ ਰਿਹਾ, ਕਿਉਂਕਿ ਵਪਾਰੀ ਜਿਹੜੇ ਆਪਣੀ ਮਰਜ਼ੀ ਦੇ ਨਾਲ ਜਿਹੜੇ ਰੇਟ ਲਾ ਕੇ ਖਰੀਦ ਰਹੇ ਨੇ, ਘੱਟ ਰੇਟ ਦੇ ਉੱਪਰ ਜਿਹੜੇ ਖਰੀਦ ਰਹੇ ਨੇ। ਉਸ ਦੇ ਜਿਹੜਾ ਸੰਬੰਧ ਦੇ ਵਿੱਚ ਸੁਣਨ ਵਿੱਚ ਆਇਆ ਕਿ ਉਸ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਮੰਡੀਆਂ ਦੇ ਵਿੱਚ ਜਿਹੜੀ ਆ ਹੜਤਾਲ ਰਹਿਣੀ ਆ, ਤਾਂ ਕਿ ਜੋ ਬਾਸਮਤੀ ਝੋਨੇ ਦਾ ਰੇਟ ਆ ਜਿਹੜਾ ਥੋੜ੍ਹਾ ਵਧਾਇਆ ਜਾ ਸਕੇ ਅਤੇ ਇੰਨਾ ਨੀਚੇ ਜਿਹੜਾ ਨਾ ਆਵੇ। ਜਿਵੇਂ ਅੱਜ ਕੱਲ੍ਹ ਹੁਣ ਦੋ ਤਿੰਨ ਦਿਨ ਤੋਂ ਲੈ ਕੇ ਜਿਹੜਾ ਆਪਾਂ ਦੇਖ ਰਹੇ ਹਾਂ ਮੰਡੀਆਂ ਦੇ ਵਿੱਚ ਚਾਰ ਦਿਨ ਤੋਂ ਬਹੁਤ ਜ਼ਿਆਦਾ ਬਾਸਮਤੀ ਝੋਨੇ ਦਾ ਪੰਦਰਾਂ ਸੌ ਨੌ ਦਾ ਰੇਟ ਜਿਹੜਾ ਥੱਲੇ ਨੂੰ ਆ ਰਿਹਾ ਹੈਗਾ। ਅਤੇ ਇੱਕ ਕਿਸਾਨ ਵੀਰੋ, ਤੁਸੀਂ ਜਿਹੜਾ ਕੱਲ੍ਹ ਨੂੰ ਜਿਹੜੇ ਵੀਰਾਂ ਨੇ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਜਾਣਾ ਸੀ, ਉਹ ਆਪਣਾ ਜਿਹੜਾ ਦੇਖ ਕੇ ਆਪਣੇ ਝੋਨੇ ਦੀ ਪੰਦਰਾਂ ਸੌ ਨੌ ਵਗੈਰਾ ਜਿਹੜਾ ਹੁਣ ਕਟਾਈ ਚੱਲ ਰਹੀ ਆ, ਉਸ ਦਾ ਦੇਖ ਕੇ ਤੁਸੀਂ ਕਟਾਈ ਕਰਨੀ ਹੈ ਕਿਸਾਨ ਵੀਰੋ, ਕਿਉਂਕਿ ਜੇਕਰ ਤੁਸੀਂ ਪਹਿਲਾਂ ਹੀ ਜਾਂ ਕੋਈ ਥੋੜ੍ਹਾ ਗਿੱਲਾ ਝੋਨਾ ਵੱਢ ਲੈਂਦੇ ਹੋ ਤਾਂ ਤੁਹਾਨੂੰ ਜਿਹੜੀ ਸਮੱਸਿਆ ਪੈਦਾ ਹੋ ਸਕਦੀ ਆ। ਜਿਹੜੇ ਵੀਰਾਂ ਦਾ ਝੋਨਾ ਜਾਂ ਥੋੜ੍ਹਾ ਬਹੁਤ ਗਿੱਲਾ ਆ ਜੇ ਅਤੇ ਉਹ ਵੀਰ ਜਿਹੜਾ ਕੱਲ੍ਹ ਦਾ ਦਿਨ ਤੁਸੀਂ ਜਿਹੜਾ ਧਿਆਨ ਦੇ ਨਾਲ ਦੇਖ ਕੇ ਪਤਾ ਕਰਕੇ ਜਿਹੜਾ ਆਪਣੀ ਹੜਤਾਲ ਦਾ ਕਿ ਹੜਤਾਲ ਖਤਮ ਹੋ ਗਈ ਜਾਂ ਨਾ, ਹੜਤਾਲ ਖਤਮ ਹੋਣ ਤੋਂ ਬਾਅਦ ਹੀ ਤੁਸੀਂ ਝੋਨਾ ਜਿਹੜਾ ਆਪਣਾ ਵੱਢਣ ਦੀ ਕੋਸ਼ਿਸ਼ ਕਰਨੀ ਆ। ਇਸ ਗੱਲ ਵੱਲ ਤੁਸੀਂ ਜਿਹੜਾ ਧਿਆਨ ਦੇਣਾ ਥੋੜ੍ਹਾ, ਕਿਉਂਕਿ ਕਈ ਵਾਰ ਆਪਾਂ ਥੋੜ੍ਹਾ ਝੋਨਾ ਜਿਹੜਾ ਗਿੱਲਾ ਵੀ ਹੁੰਦਾ ਵੱਢ ਲੈਂਦੇ ਹਾਂ ਕਿ ਕਿਉਂਕਿ ਇਸ ਦਾ ਕਿਹੜਾ ਜ਼ਿਆਦਾ ਮੋਇਸਚਰ ਦੀ ਪ੍ਰੋਬਲਮ ਆਉਂਦੀ ਹੈ ਕਿ ਆਪਣਾ ਵਿਕੀ ਜਾਣਾ ਹੈ, ਵੇਟ ਜ਼ਿਆਦਾ ਹੋ ਜਾਣਾ ਹੈ। ਕਈ ਵਾਰ ਉਹ ਟਰਾਲੀ ਦੇ ਵਿੱਚ ਪਿਆ ਰਹਿੰਦਾ ਹੈ, ਹੜਤਾਲ ਦੇ ਕਾਰਨ ਜੇਕਰ ਹ ਪਿਆ ਰਹਿੰਦਾ ਹੈ ਤਾਂ ਉਹਨੂੰ ਜਿਹੜੀ ਸਮੱਸਿਆ ਆ ਸਕਦੀ ਆ ਥੋੜ੍ਹੀ। ਇਸ ਗੱਲ ਦਾ ਤੁਸੀਂ ਕਿਸਾਨ ਵੀਰੋ ਧਿਆਨ ਰੱਖਣਾ ਹੈ। ਸੋ ਆਪਣੇ ਨੇੜੇ ਤੇੜੇ ਜਿੱਥੇ ਵੀ ਤੁਸੀਂ ਪੰਦਰਾਂ ਸੌ ਨੌ ਝੋਨਾ ਜਿਵੇਂ ਲੈ ਕੇ ਜਾਣਾ ਵੇਚਣ ਦੇ ਲਈ, ਤਾਂ ਤੁਸੀਂ ਹੜਤਾਲ ਦਾ ਪਹਿਲਾਂ ਪਤਾ ਕਰਨਾ ਹੈ ਕਿ ਹੜਤਾਲ ਖਤਮ ਹੋ ਚੁੱਕੀ ਹੈ ਜਾਂ ਨਹੀਂ, ਕਿਉਂਕਿ ਹੜਤਾਲ ਘੰਟੇ ਦੇ ਵਿੱਚ ਵੀ ਖਤਮ ਹੋ ਸਕਦੀ ਹੈ ਕਿਸਾਨ ਵੀਰੋ, ਦੋ ਘੰਟਿਆਂ ਦੇ ਵਿੱਚ ਵੀ, ਦੁਪਹਿਰ ਤੱਕ ਵੀ, ਅਤੇ ਹੋ ਸਕਦਾ ਹੜਤਾਲ ਸ਼ਾਮ ਤੱਕ ਵੀ ਰਹੇ। ਅਤੇ ਇਹ ਤੁਸੀਂ ਜਿਹੜਾ ਥੋੜ੍ਹਾ ਜ਼ਰੂਰ ਧਿਆਨ ਦੇਣਾ ਇਸ ਗੱਲ ਵੱਲ। ਸੋ ਧੰਨਵਾਦ ਦੋਸਤੋ, ਇਹ ਸੀ ਤੁਹਾਡੇ ਲਈ ਇੱਕ ਜਾਣਕਾਰੀ।